ਹੋਰ ਵੀ ਯੂਨੀਅਨ ਦਾ ਬਹੁਤ ਸਮਰਥਨ ਆ। ਵੀਰ ਸਾਡੇ ਪ੍ਰਧਾਨ ਸਾਹਿਬਾਨ, ਲੋਕਲ LCA Kamaljit ਜੀ ਪ੍ਰਧਾਨ ਤੇ ਹੋਰ।
ਕਾਰਨ ਕੀ ਸਰ ਅੱਜ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਵਾ?
ਪ੍ਰਦਰਸ਼ਨ ਸਰ, ਜਿਹੜੇ ਕਾਲੇ ਕਾਨੂੰਨ ਇਹ ਮੋਦੀ ਸਰਕਾਰ ਲੈ ਕੇ ਆਈ ਆ, ਉਹ ਡਰਾਈਵਰ ਮਾਰੂ ਨੇ ਜੀ। ਤੇ ਪ੍ਰਦਰਸ਼ਨਾਂ ਤੋਂ ਬਿਨਾਂ ਕੋਈ ਮਸਲਾ ਹੱਲ ਨਹੀਂ ਹੋਇਆ। ਪਹਿਲਾਂ ਇਹਨਾਂ ਨੇ ਕਿਸਾਨ ਸੜਕਾਂ ਤੇ ਰੋਲ ਤੇ, ਹੁਣ ਉਹੀ ਹਾਲਾਤ ਸਾਡੇ ਡਰਾਈਵਰ ਵੀਰਾਂ ਦੇ ਵੀ ਬਣਦੇ ਜਾ ਰਹੇ ਆ। 14 ਮਹੀਨੇ ਕੁੰਡਲੀ ਬਾਰਡਰ ਤੇ ਧਰਨਾ ਲੱਗਿਆ ਰਿਹਾ, ਤਾਂ ਜਾ ਕੇ ਕੁਝ ਮਾੜਾ ਮੋਟਾ ਮਸਲਾ ਹੱਲ ਹੋਇਆ। ਉਹੀ ਹਾਲਾਤ ਹੁਣ ਸਾਡੇ ਡਰਾਈਵਰ ਵੀਰਾਂ ਦੇ ਬਣੇ ਆ। 10 ਸਾਲ ਕੈਦ, 7 ਲੱਖ ਰੁਪਈਆ ਜੁਰਮਾਨਾ ਸਾਡੇ ਵੱਸ ਤੋਂ ਬਾਹਰ ਆ। ਅਸੀਂ ਇਹ ਆਪਣੇ ਪਰਿਵਾਰ ਚਲਾਵਾਂਗੇ ਜਾਂ 10 ਲੱਖ ਰੁਪਈਆ ਜਿਹਨੂੰ ਜੁਰਮਾਨਾ ਹੋ ਗਿਆ ਜਾਂ ਕੈਦ ਹੋ ਗਈ ਤੇ ਉਹ ਆਪਣਾ ਪਰਿਵਾਰ ਉਹਦਾ ਰੁਲ ਜੂਗਾ।
ਨਹੀਂ, ਨਾਲੇ ਕਹਿੰਦੇ ਕਾਨੂੰਨ ਉਹਨਾਂ ਨੇ ਹੋਲਡ ਕਰਤੇ ਆ।
ਨਹੀਂ, ਕੋਈ ਹੋਲਡ ਨਹੀਂ ਹੋਇਆ ਜੀ, ਇਹ ਲਾਗੂ ਹੋ ਚੁੱਕਿਆ ਵਾ।
ਲਾਗੂ ਹੋ ਚੁੱਕਿਆ ਜੀ ਇਹ।
ਕੋਈ ਹੋਲਡ ਨਹੀਂ।
ਅੱਛਾ, ਤੁਸੀਂ ਜਿਸ ਤਰ੍ਹਾਂ ਇੱਕ ਦਿਨ ਦੀ ਜਿਹੜੀ ਆ ਇੱਕ ਜਾਂ 3 ਦਿਨ ਦੀ ਜਿਹੜੀ ਹੜਤਾਲ ਰਹੀ ਸੀ ਡਰਾਈਵਰਾਂ ਦੀ, ਉਦੋਂ ਆਸ਼ਵਾਸਨ ਦਿੱਤਾ ਗਿਆ ਸੀ, ਕਿ ਲੱਗਦਾ ਕਿ ਤੁਹਾਡਾ ਜਿਹੜਾ ਡਰਾਈਵਰ ਭਾਈਚਾਰਾ ਇਕੱਠਾ ਨਹੀਂ ਹੋ ਪਾ ਰਿਹਾ ਜਾਂ ਸਮਝ ਨਹੀਂ ਆ ਰਹੀ ਕਾਨੂੰਨਾਂ ਦੀ?
ਹਜੇ ਕਈਆਂ ਨੂੰ ਕਾਨੂੰਨਾਂ ਦੀ ਸਮਝ ਆ ਨਹੀਂ ਰਹੀ, ਬਹੁਤ ਜ਼ਿਆਦਿਆਂ ਨੂੰ ਆ ਗਈ ਹੈ ਜੀ। ਜਿਨ੍ਹਾਂ ਨੂੰ ਆ ਗਈ ਆ, ਉਹ ਆ ਖੜੇ ਨੇ, ਆ ਸਾਹਮਣੇ ਖੜੇ ਨੇ ਤੁਹਾਡੇ, ਜਿਨ੍ਹਾਂ ਨੂੰ ਪਤਾ ਲੱਗ ਚੁੱਕਿਆ ਹੈ।
ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦਾ?
ਆਉਣ ਵਾਲੇ ਦਿਨਾਂ ਦੇ ਵਿੱਚ ਜੀ, ਜਿੱਦਾਂ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਨੇ, ਵੱਡੇ ਵੱਡੇ ਮਹਾਰਥੀ ਸਾਡੇ ਬੈਠੇ ਨੇ ਟਰਾਂਸਪੋਰਟਰ, ਉਹਨਾਂ ਦਾ ਸਮਰਥਨ ਕਰਾਂਗੇ ਤੇ ਆਪਣੀਆਂ ਜਿਹੜੀਆਂ ਗੱਡੀਆਂ ਉਹ ਸੜਕਾਂ ਤੇ ਖੜੀਆਂ ਕਰ ਦਾਂਗੇ। ਕਾਨੂੰਨ ਸਾਰਿਆਂ ਲਈ ਲਾਗੂ ਆ। ਜਿਹੜਾ ਡਰਾਈਵਰ ਆ, ਹਰ ਇੱਕ ਡਰਾਈਵਰ ਲਈ ਇਹ ਕਾਨੂੰਨ ਲਾਗੂ ਆ ਜਿਹਦੇ ਹੱਥ 'ਚ ਸਟੀਅਰਿੰਗ ਆ। ਕੋਈ ਉਹ ਨਾ ਸੋਚੇ ਵੀ ਸਾਡੇ ਲਈ ਆ ਜਾਂ ਕਿਸੇ ਹੋਰ ਲਈ ਆ।
ਅੱਜ ਕਿਹਨੂੰ ਮੈਮੋਰੈਂਡਮ ਦੇਵੋਗੇ ਅੱਜ?
ਅੱਜ DC ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਜੀ, ਆਪਣੀ ਟੀਮ ਸਾਡੀ ਸਾਰੀ।
ਅਗਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ ਜੀ।
ਅਸੀਂ ਗੱਡੀਆਂ ਖੜੀਆਂ ਕਰ ਦਾਂਗੇ ਜੀ ਆਪਣੀਆਂ। ਮੋਦੀ ਸਾਹਿਬ ਨੂੰ ਕਹਿ ਦਿਆਂਗੇ ਕਿ ਲੈ ਜਾਓ ਤੁਸੀਂ, ਚਲਾ ਲਓ। ਸਾਡੇ ਕੋਲੋਂ ਇਹ ਨਾ 7 ਲੱਖ ਰੁਪਈਆ ਜੁਰਮਾਨਾ ਦੇ ਹੋਣਾ, ਨਾ 10 ਸਾਲ ਦੀ ਸਜ਼ਾ ਕੱਟ ਹੋਣੀ।
ਗੱਲ ਹੈ ਜੀ, ਕਿਸ ਤਰ੍ਹਾਂ ਤੁਸੀਂ ਇਹ ਦੇਖੋ, ਬਿਨਾਂ ਡਰਾਈਵਰ ਤੋਂ, ਬਿਨਾਂ ਕਿਸੇ ਉਸ ਤੋਂ, ਜਿਹੜਾ ਜੇ ਚੱਕਾ ਹੀ ਜਾਮ ਹੋ ਗਿਆ, ਇੱਧਰ ਉੱਧਰ ਚੀਜ਼ਾਂ ਆਣੀਆਂ ਜਾਣੀਆਂ ਬੰਦ ਹੋ ਗਈਆਂ, ਤੁਸੀਂ ਤੇ ਅਸੀਂ ਜਿਹੜੇ ਰੋਜ਼ ਕੈਬ ਦੇ ਵਿੱਚ ਘੁੰਮਦੇ ਆ, ਉਹ ਬੰਦ ਹੋ ਗਏ, ਟਰੱਕ ਖੜ ਗਏ, ਰੇਲ ਗੱਡੀਆਂ ਖੜ ਗਈਆਂ, ਬੱਸਾਂ ਖੜ ਗਈਆਂ, ਕਿੱਥੇ ਕੌਣ ਬੰਦਾ ਕਿੱਥੇ ਜਾਊਗਾ, ਪਹਿਲੇ ਦੱਸੋ। ਜਿਹੜੇ ਤੁਸੀਂ ਪੁੱਛਿਆ ਸੀਗਾ ਕਿ ਜਿਹੜਾ ਜੇ ਹੋਲਡ ਤੇ ਹੈਗਾ, ਇਹ ਹੋਲਡ ਤੇ ਨਹੀਂ ਹੈਗਾ ਭਾਈ ਸਾਹਿਬ, ਇਹ ਕਾਨੂੰਨ ਦੀਆਂ ਬੁੱਕਸ ਛਪ ਚੁੱਕੀਆਂ। ਇਹਦਾ ਮਤਲਬ ਅੰਦਰੋਂ ਅੰਦਰ ਤਿਆਰੀ ਪੂਰੀ ਹੈ। ਕਾਨੂੰਨ ਦੀ ਬੁੱਕ ਜਿਹੜੀ ਹੈਗੀ ਹੈ ਜੀ, ਉਹ ਉਦੋਂ ਛਪਦੀ ਹੈ ਜਦ ਇਹਨਾਂ ਦੀ ਪੂਰੀ ਤਿਆਰੀ ਹੋ ਚੁੱਕੀ ਹੁੰਦੀ ਹੈ। ਜੇ ਕਾਨੂੰਨ ਦੀ ਬੁੱਕ ਛਪ ਗਈਆਂ, ਵਕੀਲਾਂ ਤੱਕ ਪਹੁੰਚ ਗਈਆਂ, ਉਹਨਾਂ ਦੇ ਸਟੱਡੀ ਮਟੀਰੀਅਲ ਦੇ ਵਿੱਚ ਆ ਗਈਆਂ, it means ਕਿ ਕਾਨੂੰਨ ਹਲੇ ਕਿਤੇ ਰੱਦ ਨਹੀਂ ਹੋਇਆ, ਕਿਤੇ ਵਾਪਸ ਨਹੀਂ ਹੋਇਆ। ਇਹ ਡਰਾਈਵਰ ਨੂੰ, ਤੁਹਾਨੂੰ, ਸਾਨੂੰ ਸਾਰਿਆਂ ਨੂੰ ਮਾਰਨ ਦੀ ਤਿਆਰੀ ਹੈ। ਜੇ ਤੁਸੀਂ ਵੀ ਸਕੂਟਰ ਤੇ, ਕਾਰ ਤੇ ਆਉਂਦੇ ਹੋ, ਜਦ ਤੁਸੀਂ ਸਟੀਅਰਿੰਗ ਤੇ ਹੋ, ਤੁਸੀਂ ਵੀ ਡਰਾਈਵਰ ਹੋ।
ਜਦ ਤੁਸੀਂ ਕਾਰ ਤੋਂ ਬਾਹਰ ਹੈਗੇ ਹੋ, ਉਦੋਂ ਤੁਸੀਂ ਡਰਾਈਵਰ ਨਹੀਂ ਹੈਗੇ। ਜਦ ਤੱਕ ਤੁਸੀਂ ਕਾਰ ਦੇ ਵਿੱਚ, ਸਕੂਟਰ ਤੇ ਬੈਠੇ ਹੋ, ਕੈਬ ਦੇ ਵਿੱਚ ਬੈਠੇ ਹੋ, ਉਹ ਬੰਦਾ ਜਿਹੜਾ ਜਿਹਦੇ ਕੋਲ ਸਟੀਅਰਿੰਗ ਹੈਗਾ, ਉਹ ਡਰਾਈਵਰ ਹੈਗਾ। ਔਰ ਬਿਨਾਂ ਸਟੀਅਰਿੰਗ ਤੋਂ ਮੇਰੇ ਖਿਆਲ ਦੇ ਵਿੱਚ ਪੂਰਾ ਦਾ ਪੂਰਾ ਜਿਹੜਾ ਕੰਟਰੀ ਹੈ ਖੜ ਜਾਏਗਾ। ਜੇ ਕੰਟਰੀ ਖੜ ਗਿਆ ਤਾਂ ਕਿਤੇ ਕੁਝ ਵੀ ਨਹੀਂ ਰਹਿਣਾ ਜੀ। Thank you, ਧੰਨਵਾਦ।